ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ। ਸਤਿਗੁਰ ਹੋਏ ਦਿਆਲ ਨੇ ਆ ਜਾਓ, ਮੂੰਹੋਂ ਮੰਗੀਆਂ ਮੁਰਾਦਾਂ ਪਾ ਜਾਓ। ਸਤਿਗੁਰ ਹੋਏ ਦਿਆਲ ਨੇ ਆ ਜਾਓ, ਮੂੰਹੋਂ ਮੰਗੀਆਂ ਮੁਰਾਦਾਂ ਪਾ ਜਾਓ। ਸਾਰੀ ਦੁਨੀਆ ਕਹਿੰਦੀ ਸੰਗ ਤੇ, ਮੈਂ ਕੱਲਾ ਨਹੀਂ ਕਹਿੰਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ। ਪੈਂਦੀਆਂ ਛਿੱਟਾਂ ਅੰਮ੍ਰਿਤ ਬਾਣੀ ਦੀਆਂ, ਕਿਤੇ ਸਮਝ ਨਾ ਬੈਠਿਓ ਆਮ ਪਾਣੀ ਦੀਆਂ। ਪੈਂਦੀਆਂ ਛਿੱਟਾਂ ਅੰਮ੍ਰਿਤ ਬਾਣੀ ਦੀਆਂ, ਕਿਤੇ ਸਮਝ ਨਾ ਬੈਠਿਓ ਆਮ ਪਾਣੀ ਦੀਆਂ। ਮਨ ਸ਼ਾਂਤ ਤਨ ਸ਼ੀਤਲ ਹੁੰਦਾ, ਬੰਦਾ ਹਰ ਹਰ ਜਪਦਾ ਰਹਿੰਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ। ਰੱਬ ਤੇ ਸੰਤਾਂ ਵਿੱਚ ਫਰਕ ਨਾ ਕੋਈ, ਦਰਸ਼ਨ ਕਰ ਰੂਹ ਝੱਲੀ ਹੋਈ। ਰੱਬ ਤੇ ਸੰਤਾਂ ਵਿੱਚ ਫਰਕ ਨਾ ਕੋਈ, ਦਰਸ਼ਨ ਕਰ ਰੂਹ ਝੱਲੀ ਹੋਈ। ਉਹ ਉਹਨਾਂ ਦੇ ਦਰ ਦਾ ਹੋ ਜਾਂਦਾ, ਜੋ ਚਰਨਾਂ ਦੇ ਵਿੱਚ ਬਹਿੰਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, ਵਿਹੜੇ ਸੰਤਾਂ ਦੇ। ਜੱਗਾ ਕਹਿੰਦਾ ਸ਼ਾਮ 84 ਵਾਲਾ, ਜੋ ਸੰਤਾਂ ਦੇ ਨਾਮ ਦੀ ਫੇਰਦਾ ਮਾਲਾ। ਜੱਗਾ ਕਹਿੰਦਾ ਸ਼ਾਮ 84 ਵਾਲਾ, ਜੋ ਸੰਤਾਂ ਦੇ ਨਾਮ ਦੀ ਫੇਰਦਾ ਮਾਲਾ। ਗਾਉਂਦਾ ਸ਼ਬਦ ਗੁਰਾਂ ਦੇ ਜਿਹੜਾ, ਉਹ ਦੁੱਖ ਕਦੇ ਨਹੀਂ ਸਹਿੰਦਾ, ਵਿਹੜੇ ਸੰਤਾਂ ਦੇ ਸਦਾ ਮੀਂਹ ਰਹਿਮਤ ਦਾ ਪੈਂਦਾ, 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 ਵਿਹੜੇ ਸੰਤਾਂ।